ਐਮਰਜੈਂਸੀ ਨੂੰ ਲੈ ਕੇ ਰਾਸ਼ਟਰਪਤੀ ਦਾ ਵੱਡਾ ਬਿਆਨ, ਕਿਹਾ ਲੋਕਤੰਤਰ ਤੇ ਸਭ ਤੋਂ ਵੱਡਾ ਹਮਲਾ ਸੀ ਐਮਰਜੈਂਸੀ। ਦੇਸ਼ 'ਚ ਮਚੀ ਸੀ ਹਾਹਾਕਾਰ, ਅੱਜ ਦਾ ਸਮਾਂ ਭਾਰਤ ਲਈ ਅਨੁਕੂਲ। ਆਮ ਆਦਮੀ ਪਾਰਟੀ ਨੇ ਰਾਸ਼ਟਰਪਤੀ ਦੇ ਭਾਸ਼ਣ ਦਾ ਕੀਤਾ ਬਾਈਕਾਟ, ਸੀਬੀਆਈ ਵੱਲੋਂ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਜਤਾਇਆ ਵਿਰੋਧ। ਆਪ ਸਾਂਸਦਾਂ ਨੇ ਪਾਰਲੀਮੈਂਟ ਬਾਹਰ ਕੀਤਾ ਪ੍ਰਦਰਸ਼ਨ। ਸੀਬੀਆਈ ਵੱਲੋਂ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਭੜਕੀ ਆਮ ਆਦਮੀ ਪਾਰਟੀ, ਸੀਐਮ ਮਾਨ ਨੇ ਕਿਹਾ ਚਾਹੇ ਜਿੰਨਾ ਮਰਜ਼ੀ ਜ਼ੁਲਮ ਕਰ ਲਵੋ, ਝੁਕਣਗੇ ਨਹੀਂ ਕੇਜਰੀਵਾਲ। ਤਾਂ ਸੁਨੀਤਾ ਕੇਜਰੀਵਾਲ ਬੋਲੇ, ਪਰਮਾਤਮਾ ਤੋਂ ਅਰਦਾਸ ਤਾਨਾਸ਼ਾਹ ਦਾ ਹੋਵੇ ਨਾਸ਼। ਦਿੱਲੀ ਦੀ ਕੈਬਨਿਟ ਮੰਤਰੀ ਆਤਿਸ਼ੀ ਨੂੰ ਹਸਪਤਾਲ ਤੋਂ ਮਿਲੀ ਛੁੱਟੀ, ਵੀਲ ਚੇਅਰ ਤੇ ਬੈਠ ਕੇ ਘਰ ਲਈ ਹੋਏ ਰਵਾਨਾ। ਭੁੱਖ ਹੜਤਾਲ ਦੌਰਾਨ ਸਿਹਤ ਵਿਗੜਨ ਤੇ ਹਸਪਤਾਲ 'ਚ ਕੀਤਾ ਗਿਆ ਸੀ ਦਾਖਲ। ਕੈਬਨਿਟ ਮੰਤਰੀ ਦੇ ਅਹੁਦੇ ਤੋਂ ਮੀਤ ਹੇਅਰ ਦਾ ਅਸਤੀਫਾ ਮਨਜ਼ੂਰ, ਮੁੱਖ ਮੰਤਰੀ ਕੋਲ ਹੀ ਰਹੇਗਾ ਖੇਡ ਵਿਭਾਗ। ਸੰਗਰੂਰ ਤੋਂ ਚੋਣ ਜਿੱਤ ਕੇ ਲੋਕ ਸਭਾ ਪਹੁੰਚੇ ਨੇ ਮੀਤ ਹੇਅਰ। ਬਗਾਵਤ ਚੱਲ ਰਹੇ ਅਕਾਲੀ ਦਲ ਤੇ ਵਿਰੋਧੀਆਂ ਦੇ ਤਿੱਖੇ ਨਿਸ਼ਾਨੇ, ਕਾਂਗਰਸ ਬੋਲੀ ਜੋ ਬੀਜਿਆ ਉਹੀ ਪੈ ਰਿਹਾ ਵੱਢਣਾ। ਤਾਂ ਆਪ ਦਾ ਤਿੱਖਾ ਤੰਜ, ਕਾਰਪੋਰੇਟ ਕੰਪਨੀ ਵਾਂਗ ਪਾਰਟੀ ਚਲਾ ਰਹੇ ਸੁਖਬੀਰ ਬਾਦਲ। ਬੀਜੇਪੀ ਨਾਲ ਮਿਲੀ ਭੁਗਤ ਦੇ ਇਲਜ਼ਾਮਾਂ ਤੇ ਭੜਕੇ ਅਕਾਲੀ ਦਲ ਦੇ ਬਾਗੀ ਲੀਡਰ ਚੰਦੂ ਮਾਜਰਾ, ਬੋਲੇ ਜਿਨ੍ਹਾਂ ਨੇ ਪਾਰਟੀ ਵਾਸਤੇ ਕੱਟੀਆਂ ਜੇਲ੍ਹਾਂ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਭਾਜਪਾ ਦੇ ਏਜੰਟ। ਅਸੀਂ ਅਕਾਲੀ ਦਲ ਵਾਲੇ ਦਫ਼ਤਰ 'ਚ ਹੀ ਬੈਠਾਂਗੇ, ਇਹ ਨਹੀਂ ਕਿਸੇ ਦੀ ਨਿੱਜੀ ਜਾਇਦਾਦ। ਸ੍ਰੀ ਹਰਿਮੰਦਰ ਸਾਹਿਬ 'ਚ ਯੋਗਾ ਕਰਨ ਵਾਲੀ ਅਰਚਨਾ ਮਕਵਾਨਾ ਦਾ ਵੱਡਾ ਬਿਆਨ, ਕਿਹਾ ਪੰਜਾਬ ਪੁਲਿਸ ਤੁਰੰਤ ਰੱਦ ਕਰੇ FIR, ਨਹੀਂ ਤਾਂ ਕੇਸ ਲੜਨ ਲਈ ਹਾਂ ਪੂਰੀ ਤਰ੍ਹਾਂ ਤਿਆਰ। ਦਰਬਾਰ ਸਾਹਿਬ ਦੇ ਸੇਵਾਦਾਰਾਂ ਨੂੰ ਵੀ ਲੈ ਕੇ ਚੁੱਕੇ ਕਈ ਸਵਾਲ। ਅਮਰੀਕਾ ਨੇ ਭਾਰਤ ਤੋਂ ਮੰਗੀ ਪੰਨੂ ਦੀ ਹੱਤਿਆ ਦੀ ਕਥਿਤ ਸਾਜ਼ਿਸ਼ ਰਚਣ ਦੇ ਮਾਮਲੇ ਦੀ ਜਾਂਚ ਰਿਪੋਰਟ, ਕਿਹਾ ਮਾਮਲੇ 'ਚ ਤੈਅ ਕੀਤੀ ਜਾਵੇ ਜਵਾਬਦੇਹੀ। ਇੱਕ ਭਾਰਤੀ ਨਾਗਰਿਕ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਅਮਰੀਕੀ ਪੁਲਿਸ। ਪੰਜਾਬ ਦੇ ਜ਼ਿਆਦਾਤਰ ਇਲਾਕਿਆਂ 'ਚ ਪਈਆਂ ਮੌਨਸੂਨ ਦੀਆਂ ਬੁਛਾੜਾਂ, ਪਹਿਲੇ ਮੀਂਹ ਨੇ ਹੀ ਖੋਲੀ ਇੰਤਜ਼ਾਮਾਂ ਦੀ ਪੋਲ, ਕਈ ਸ਼ਹਿਰ ਹੋਏ ਜਲ ਥਲ। ਪਠਾਨਕੋਟ ਦੇ ਕਾਠ ਵਾਲਾ ਪੁਲ ਇਲਾਕੇ 'ਚ ਵੱਡਾ ਹਾਦਸਾ, ਬੇਕਾਬੂ ਹੋ ਕੇ ਨਹਿਰ 'ਚ ਡਿੱਗੀ ਕਾਰ, ਦੋ ਨੌਜਵਾਨਾਂ ਦੀ ਮੌਤ, ਇੱਕ ਦਾ 3 ਮਹੀਨੇ ਪਹਿਲਾਂ ਹੀ ਹੋਇਆ ਸੀ ਵਿਆਹ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਕਾਂਗਰਸ ਵੱਲੋਂ ਅਕਾਲੀ ਦਲ ਤੇ ਤਿੱਖਾ ਹਮਲਾ ਬੋਲਿਆ ਗਿਆ। ਕਾਂਗਰਸ ਨੇ ਕਿਹਾ ਹੈ ਕਿ ਜੋ ਬੀਜਿਆ ਉਹੀ ਵੱਢਣਾ ਪੈ ਰਿਹਾ ਹੈ। Gurjit ਸਿੰਘ Aujla ਦਾ ਇਹ ਬਿਆਨ ਆਇਆ।
ਦੱਸ ਦਈਏ ਕਿ ਉਹਨਾਂ ਇਹ ਵੀ ਕਿਹਾ ਕਿ ਗੁਰੂ ਘਰ ਨਾਲ ਮੱਥਾ ਲਾਉਣ ਦਾ ਨਤੀਜਾ ਭੁਗਤਣਾ ਪੈ ਰਿਹਾ ਹੈ। ਅਕਾਲੀ ਦਲ ਹੋਰ ਵੀ ਹਾਸ਼ੀਏ ਤੇ ਚਲਿਆ ਜਾਵੇਗਾ। ਅਕਾਲੀ ਦਲ 'ਚ ਤਾਨਾਸ਼ਾਹੀ ਚੱਲ ਰਹੀ ਹੈ ਤੇ ਅਕਾਲੀ ਦਲ ਦੀ ਫੁੱਟ ਪਿੱਛੇ BJP ਦਾ ਹੱਥ ਹੈ, ਇਹ ਕਹਿਣਾ ਹੈ ਪ੍ਰਤਾਪ ਸਿੰਘ ਬਾਜਵਾ ਦਾ। BJP ਭਵਿੱਖ 'ਚ SGPC ਤੇ ਵੀ ਕੰਟਰੋਲ ਦੀ ਕੋਸ਼ਿਸ਼ ਕਰੇਗੀ। ਤਾਂ ਕਾਂਗਰਸ ਦੇ ਵੱਡੇ ਲੀਡਰਾਂ ਦਾ ਰਿਐਕਸ਼ਨ ਜਿਹੜਾ ਹੈ, ਪ੍ਰਤੀਕਰਮ ਜਿਹੜਾ ਸਾਹਮਣੇ ਆਇਆ ਅਕਾਲੀ ਦਲ ਦੀ ਬਗਾਵਤ ਤੋਂ ਬਾਅਦ, ਜਿਸ ਦੇ ਵਿੱਚ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕਿਹਾ ਹੈ ਕਿ ਜੋ ਬੀਜਿਆ ਉਹੀ ਵੱਢਣਾ ਪੈ ਰਿਹਾ ਹੈ। ਗੁਰੂ ਘਰ ਨਾਲ ਮੱਥਾ ਲਾਉਣ ਦਾ ਨਤੀਜਾ ਅਕਾਲੀ ਦਲ ਨੂੰ ਭੁਗਤਣਾ ਪੈ ਰਿਹਾ ਹੈ। ਹਾਲੇ ਤਾਂ ਅਕਾਲੀ ਦਲ ਹੋਰ ਵੀ ਹਾਸ਼ੀਏ ਤੇ ਚਲਾ ਜਾਵੇਗਾ ਤੇ ਅਕਾਲੀ ਦਲ 'ਚ ਤਾਨਾਸ਼ਾਹੀ ਚੱਲ ਰਹੀ ਹੈ। ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ, ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਅਕਾਲੀ ਦਲ ਦੀ ਫੁੱਟ ਪਿੱਛੇ BJP ਦਾ ਹੱਥ ਹੈ ਤੇ BJP ਭਵਿੱਖ 'ਚ SGPC ਤੇ ਵੀ ਕੰਟਰੋਲ ਦੀ ਕੋਸ਼ਿਸ਼ ਕਰੇਗੀ। ਤਾਂ ਕਾਂਗਰਸ ਆਗੂਆਂ ਦੇ ਵੱਲੋਂ ਅਕਾਲੀ ਦਲ ਦੀ ਬਗਾਵਤ ਤੇ ਬਿਆਨ ਦਿੱਤੇ ਗਏ ਨੇ।
ਪੰਥਕ ਪਾਰਟੀ ਅਕਾਲੀ ਦਲ ਇਸ ਵੇਲੇ ਦੋ ਹਿੱਸਿਆਂ 'ਚ ਵੰਡੀ ਨਜ਼ਰ ਆ ਰਹੀ। ਕਹਿ ਰਹੇ ਸੁਖਬੀਰ ਬਾਦਲ ਅਸਤੀਫਾ ਦੇਣ, ਦੂਜੇ ਪਾਸੇ ਕਹਿ ਰਹੇ ਕਿ ਸੁਖਬੀਰ ਬਾਦਲ ਦੇ ਨਾਲ ਪਾਰਟੀ ਖੜੀ ਹੈ। ਕਿਵੇਂ ਦੇਖਦੇ ਹੋ ਤੁਸੀਂ ਜਦੋਂ ਇਸ ਤਰੀਕੇ ਦੀ ਪਿਕਚਰ ਜਿਹੜੀ ਹੈ ਪੰਥਕ ਪਾਰਟੀ 'ਚ ਨਜ਼ਰ ਆਉਂਦੀ ਹੈ?
ਦੇਖੋ, ਮਾਨਸਿਕ ਤੌਰ ਤੇ ਬੇਸਿਕਲੀ ਇਹਨਾਂ ਨੇ ਜੋ ਮੇਰਾ ਜੋ ਮੰਨਣਾ ਹੈ ਕਿ ਜਿੱਦਾਂ ਬੇਅਦਬੀਆਂ ਦਾ ਹੋਇਆ ਨਾ, ਉਹ ਚੋਂ ਇਹ ਨਿਕਲ ਹੀ ਨਹੀਂ ਪਾ ਰਹੇ, ਕਿਉਂਕਿ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਸਾਰੇ ਪਾਰਟੀ ਲੀਡਰ ਔਰ ਉਹਨਾਂ ਨੂੰ ਰਾਹ ਕੋਈ ਨਹੀਂ ਲੱਭ ਰਿਹਾ। ਔਰ ਇਸ ਵੇਲੇ ਜੋ ਇਹਨਾਂ ਨੇ ਬੀਜਿਆ ਪਿਛਲੇ ਸਮਿਆਂ ਦੇ ਵਿੱਚ, ਮੈਂ ਸਮਝਦਾ ਕਿ ਉਹਦਾ ਹੀ ਇਹਨਾਂ ਨੂੰ ਭੁਗਤਾਨ ਕਰਨਾ ਪੈ ਰਿਹਾ। ਕੁਝ ਲੀਡਰ ਉਹਦੇ ਅਗੇਂਸਟ ਨੇ, ਉਹ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਜਿਹੜੀ ਜਦੋਂ ਤੁਸੀਂ ਗੁਰੂ ਘਰ ਨਾਲ ਹੀ ਮੱਥੇ ਲਾ ਲਏ ਨੇ, ਗੁਰੂਆਂ ਨਾਲ ਹੀ ਮੱਥੇ ਲਾ ਲਏ, ਉਹਦਾ ਹੁਣ ਕੋਈ ਕੀ ਕਰ ਸਕਦਾ? ਸੋ ਉਹਦਾ ਜਿਹੜਾ ਭੁਗਤਾਨ ਹੈ, ਮੇਰਾ ਜੋ ਮੰਨਣਾ ਹੈ ਕਿ ਉਹ ਇਹਨਾਂ ਨੂੰ ਕਰਨਾ ਪੈ ਰਿਹਾ। ਜੋ ਇਹਨਾਂ ਪੰਜਾਬ ਦੇ ਹਾਲਾਤ ਕੀਤੇ ਸੀ, ਅੱਜ ਇਹ ਮੁੜ ਆਪਣੇ ਪੈਰਾਂ ਤੇ ਨਹੀਂ ਖੜੇ ਹੋ ਪਾ ਰਹੇ। ਧਰਾਤਲ ਦੀ ਸਥਿਤੀ ਇਹਨਾਂ ਤੋਂ ਖਿਸਕ ਚੁੱਕੀ ਹੈ।
ਤੁਹਾਨੂੰ ਕੀ ਲੱਗਦਾ, ਤੁਹਾਡਾ ਤਜਰਬਾ ਆਪਣਾ, ਪ੍ਰਧਾਨਗੀ ਦੇ ਅਸਤੀਫੇ ਤੋਂ ਬਾਅਦ ਸੁਖਬੀਰ ਬਾਦਲ ਅਗਰ ਅਸਤੀਫਾ ਦਿੰਦੇ, ਅਕਾਲੀ ਦਲ ਦੀ ਪੋਜੀਸ਼ਨ ਠੀਕ ਹੋ ਸਕਦੀ ਹੈ?
ਦੇਖੋ, ਹੋ ਸਕਦੀ ਹੈ, ਕਿਉਂਕਿ ਸਾਰੇ ਲੀਡਰ ਜਿਹੜੇ ਨੇ ਉਹਨਾਂ ਦੇ ਕਾਫੀ ਜਿਹੜੇ ਮਜ਼ਬੂਤ ਲੀਡਰ ਨੇ, ਉਹ ਸਾਰੇ ਇਹਨਾਂ ਦੇ ਆਪੋਜ਼ਿਟ ਖੜ ਗਏ ਨੇ ਆ ਕੇ, ਔਰ ਇਹਨਾਂ ਨੂੰ ਮੰਨ ਲੈਣਾ ਚਾਹੀਦਾ। ਇਹ ਕੋਈ ਮਤਲਬ ਇੱਕ ਹੀ ਮੁਸ਼ਕਲ ਹੈ ਕਿ ਜਿਵੇਂ ਤੁਸੀਂ ਆਪਣਾ ਡਿਕਟੇਟਰਸ਼ਿਪ ਕਰਦੇ ਜੇ, ਉਹ ਪਾਰਟੀ 'ਚ ਨਹੀਂ ਹੋਣੀ ਚਾਹੀਦੀ। ਤੁਸੀਂ ਇਲੈਕਸ਼ਨ ਕਰਾ ਲਓ, ਇਲੈਕਸ਼ਨ ਦੇ ਨਾਲ ਪ੍ਰਧਾਨ ਬਣਾ ਲਓ ਜੇ ਕੋਈ ਤੁਹਾਨੂੰ ਮੁਸ਼ਕਲ ਹੈ। ਬਾਕੀ ਉਹਨਾਂ ਦਾ ਅੰਦਰੂਨ ਮਾਮਲਾ ਹੈ, ਮੈਂ ਬਹੁਤ ਸਲਾਹ ਨਹੀਂ ਦੇ ਸਕਦਾ, ਪਰ ਇਹਦਾ
ਦੂਜੇ ਪਾਸੇ ਇਹ ਵੀ ਕਹਿ ਰਹੇ ਕਿ ਜਿਹੜਾ ਇਹ ਗਰੁੱਪ ਮੰਗ ਕਰ ਰਿਹਾ ਸੁਖਬੀਰ ਬਾਦਲ ਅਸਤੀਫਾ ਦੇਵੇ, ਉਹ BJP ਦੀ ਬੀ ਟੀਮ ਦੇ ਤੌਰ ਤੇ ਕੰਮ ਕਰ ਰਿਹਾ ਹੈ, BJP ਉਹਨਾਂ ਤੋਂ ਕਰਵਾ ਰਹੀ ਹੈ ਔਰ ਪੰਜਾਬ 'ਚ ਅਕਾਲੀ ਦਲ ਦੇ ਖਿਲਾਫ ਆਪਰੇਸ਼ਨ ਲੋਟਸ ਜਿਹੜਾ ਉਹ ਪੰਜਾਬ 'ਚ ਚੱਲ ਰਿਹਾ।
ਮਤਲਬ 40 40 50 50 ਸਾਲ, ਮੇਰਾ ਖਿਆਲ ਦੋ ਦੋ ਪੀੜ੍ਹੀਆਂ ਉਹਨਾਂ ਦੀਆਂ ਹੋ ਗਈਆਂ ਅਕਾਲੀ ਦਲ ਦੇ ਜੁੜਿਆਂ ਨੂੰ। ਇਹਦਾ ਮਤਲਬ ਇਹ BJP ਦੀ ਟੀਮ ਹੀ ਚੱਕੀ ਫਿਰਦੇ ਰਹੇ ਓਨਾ ਚਿਰ।
ਮਤਲਬ ਇਹ ਐਵੇਂ ਬਲੇਮ ਗੇਮ ਹੁੰਦੀ ਆ। ਸੱਚਾਈ ਨੂੰ ਵਾਕਿਆ ਹੀ ਇਹ ਸੱਚਾਈ ਹੈ ਕਿ ਬਹੁਤ ਵੱਡਾ ਇੱਕ ਉਹਨਾਂ ਦੇ ਵਿੱਚ ਜਿਹੜਾ ਇੱਕ ਧੜਾ ਆ, ਉਹ ਨਿਰਾਸ਼ ਹੈ ਔਰ ਵਰਕਰ ਵੀ, ਕਿਉਂਕਿ ਡੇ ਬਾਈ ਡੇ ਉਹ ਘਟਦਾ ਜਾ ਰਿਹਾ। ਹਰ ਕੋਈ ਬੰਦਾ ਚਿੰਤਾ ਕਰਦਾ, ਜੇ ਇਹ ਸਮਝਦੇ ਕਿ ਅਸੀਂ ਪਾਰਟੀ ਲਈ ਕੰਮ ਕੀਤਾ, ਤੇ ਮੇਰਾ ਖਿਆਲ ਉਹਨਾਂ ਵੀ ਬਹੁਤ ਲੰਬਾ ਸਮਾਂ ਪਾਰਟੀ ਵਾਸਤੇ ਲਾਇਆ ਹੋਊਗਾ। ਹਰ ਕੋਈ ਚਾਹੁੰਦਾ ਹੈ।
ਜਲੰਧਰ 'ਚ ਹੁਣ ਆਪਣੇ ਉਮੀਦਵਾਰ ਹੀ ਸਮਰਥਨ ਵਾਪਸ ਲੈ ਲਿਆ, ਜਿਹੜੇ ਉਹ ਕਹਿ ਰਹੇ ਅਸੀਂ ਬੀਐਸਪੀ ਨੂੰ ਹੁਣ ਸਮਰਥਨ ਦੇਵਾਂਗੇ। ਦੂਜਾ ਧੜਾ ਕਹਿ ਰਿਹਾ ਕਿ ਕੈਂਡੀਡੇਟ ਤਾਂ ਉਹੀ ਹੋਣਗੇ ਜਿਹੜੇ ਅਕਾਲੀ ਦਲ ਦੇ ਸੀਗੇ। ਹੁਣ ਜਲੰਧਰ ਬਾਈ ਇਲੈਕਸ਼ਨ ਨੂੰ ਲੈ ਕੇ ਵੀ ਰੌਲਾ ਪੈ ਗਿਆ।
ਦੇਖੋ, ਉਹ ਤੇ ਹੋਣਾ ਹੀ ਆ, ਉਹ ਤੇ ਕੁਦਰਤੀ ਗੱਲ ਹੈ, ਕਿਉਂਕਿ ਜਦੋਂ ਧੜਿਆਂ 'ਚ ਚੀਜ਼ ਵੰਡੀ ਜਾਂਦੀ ਹੈ। ਔਰ ਇਹ ਮੈਂ ਸਮਝਦਾ ਕਿ ਬਹੁਤ ਹੋਰ ਅਜੇ ਹੇਠਲੇ ਪੱਧਰ ਤੇ ਅਕਾਲੀ ਦਲ ਜਾਏਗਾ ਤੇ ਇੰਜ ਲੱਗਦਾ ਕਿ ਜਿਵੇਂ ਇਹਨਾਂ ਦਾ ਮੁੜ ਵਾਪਸ ਪੰਜਾਬ ਦੀ ਸੱਤਾ 'ਚ ਆਉਣਾ ਮੁਮਕਿਨ ਨਹੀਂ ਹੈਗਾ ਹੁਣ ਇਸ ਵੇਲੇ। ਜੋ ਹਾਲਾਤ ਇਹਨਾਂ ਪੰਜਾਬ 'ਚ ਕੀਤੇ, ਉਹੀ ਹਾਲਾਤ ਆ ਜਿਨ੍ਹਾਂ ਨੂੰ ਭੁਗਤਣੇ ਪੈ ਰਹੇ ਆ।
ਕਿਉਂਕਿ ਕਾਂਗਰਸ ਨੇ ਵੀ ਕਈ ਸਟੇਟਾਂ 'ਚ ਆਪਰੇਸ਼ਨ ਲੋਟਸ ਦੇਖਿਆ, ਸਰਕਾਰਾਂ ਡਿੱਗੀਆਂ ਨੇ। ਅਸੀਂ ਮਹਾਰਾਸ਼ਟਰ 'ਚ ਦੇਖਿਆ ਸ਼ਿਵ ਸੈਨਾ ਤੋਂ ਸ਼ਿੰਦੇ ਗਰੁੱਪ ਹੋ ਗਿਆ, ਅਸੀਂ ਹਰਿਆਣੇ ਦੇ ਵਿੱਚ ਦੇਖਿਆ ਇਨੈਲੋ ਜੇਜੇਪੀ ਹੋ ਗਿਆ। ਤੁਹਾਨੂੰ ਲੱਗਦਾ ਹੈ ਕਿ ਪੰਜਾਬ 'ਚ ਵੀ ਇਹ ਤਸਵੀਰ ਹੋ ਸਕਦੀ ਹੈ ਕਿ ਦੋ ਪਾਰਟੀਆਂ, ਸਿੰਬਲ ਦੀ ਲੜਾਈ, ਦਫ਼ਤਰ ਦੀ ਲੜਾਈ, ਸ਼ਿੰਦੇ ਗਰੁੱਪ ਇੱਕ ਬਣ ਜੇ, ਦੂਸਰਾ ਬਣ ਜੇ ਜਾਂ ਚੌਟਾਲਾ ਗਰੁੱਪ ਦੋ ਹੋ ਜਾਣ, ਉਸ ਤਰੀਕੇ ਦੀ ਤਸਵੀਰ ਅਕਾਲੀ ਦਲ 'ਚ ਨਜ਼ਰ ਆਉਂਦੀ?
ਦੇਖੋ, ਅਕਾਲੀ ਦਲ 'ਚ ਤੇ ਇਹੋ ਜਿਹੀ ਗੱਲ ਹੈ ਨਹੀਂ, ਨਾ ਇਹਦੇ ਨਾਲ ਪਾਵਰ ਹੈ ਇਹਨਾਂ ਕੋਲ ਤੇ ਨਾ ਇਹ ਪਾਵਰ 'ਚ ਉੱਥੇ ਉਹਨਾਂ ਨੂੰ ਲਾਭ ਹੈ ਇਸ ਚੀਜ਼ ਦਾ। ਇਸ ਵੇਲੇ ਦੇਖੋ, ਸਿਧਾਂਤਿਕ ਲੜਾਈ ਉਹ ਲੜ ਰਹੇ, ਜੋ ਮੇਰਾ ਜਿੰਨਾ ਕੁ ਅਸੀਂ ਦੇਖ ਰਹੇ ਹਾਂ ਉਹਨਾਂ ਨੂੰ ਆਪਸ ਦੇ ਵਿੱਚ ਜਾਂ ਜਿੰਨਾ ਕੁ ਸਾਡਾ ਤਜਰਬਾ ਹੈ ਪਿਛਲੇ ਸਮੇਂ ਤੋਂ, ਉਹ ਜਿੱਦਾਂ ਵਿਚਰੇ ਨੇ, ਜਿਹੜਾ ਧੜਾ ਇਸ ਵੇਲੇ ਜਿਹਨੂੰ ਬਾਗੀ ਕਹਿ ਰਹੇ ਨੇ, ਬਟ ਉਹਨਾਂ ਦਾ ਜਿਹੜਾ ਪੁਰਾਤਨ ਹੈ ਅਕਾਲੀ ਦਲ ਦੇ ਵਿੱਚ, ਕਿਉਂਕਿ ਅਸੀਂ ਚਲੋ ਹੁਣ ਕਾਂਗਰਸ ਪਾਰਟੀ ਦੇ, ਸਾਡਾ ਉਹਨਾਂ ਤੇ ਕਮੈਂਟ ਕਰਨਾ ਤਾਂ ਨਹੀਂ ਬਣਦਾ, ਪਰ ਉਹਨਾਂ ਦਾ ਬੜਾ ਲੰਬਾ ਸਮਾਂ ਰਿਹਾ ਵਾ ਅਕਾਲੀ ਦਲ ਦੇ ਵਿੱਚ। ਔਰ ਤੁਸੀਂ ਅੱਜ ਉੱਠ ਕੇ ਜੇ ਉਹਨਾਂ ਬਿਆਨ ਦਿੱਤਾ ਹੀ ਹੈ, ਕੋਈ ਗੱਲ ਕੀਤੀ ਹੈ, ਆਪਣੀ ਪਲੇਟਫਾਰਮ ਤੇ ਗੱਲ ਕਰ ਲੈਣੀ ਚਾਹੀਦੀ ਹੈ।
ਦੂਸਰੇ
ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਬਹੁਤ ਸਵਾਲ ਉੱਠ ਰਹੇ ਨੇ, ਤੁਹਾਡਾ ਟੇਕ ਇਸ ਦੇ ਉੱਤੇ ਕੀ ਹੈ? ਤੁਹਾਡੀ ਹੀ ਮਾਝੇ ਦੇ ਇੱਕ ਵੱਡੇ ਲੀਡਰ ਨੇ ਸਾਡੇ ਨਾਲ ਥੋੜੇ ਦਿਨ ਪਹਿਲਾਂ ਜੁੜੇ ਹੋਏ ਸੀ, ਰੰਧਾਵਾ ਸਾਹਿਬ, ਉਹ ਕਹਿੰਦੇ ਸੀ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਅਕਾਲੀ ਦਲ ਨਹੀਂ ਚੱਲ ਸਕਦਾ। ਕੀ ਤੁਸੀਂ ਇਸ ਗੱਲ ਨਾਲ ਇਤਫਾਕ ਰੱਖਦੇ ਹੋ?
ਮੈਂ ਇਹ ਸਮਝਣਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਤੇ ਅਕਾਲੀ ਦਲ ਦਾ ਕਾਡਰ ਜਿਹੜਾ ਜੋ ਠੀਕ ਸਮਝਦਾ ਉਹ ਫੈਸਲਾ ਕਰੇ। ਸੋ
ਨਹੀਂ, ਉਹ ਵੱਖੋ ਵੱਖਰੀ ਮੀਟਿੰਗਾਂ ਦੇ ਦੌਰ ਚੱਲ ਪਿਆ। ਚੰਡੀਗੜ੍ਹ 'ਚ ਸੁਖਬੀਰ ਬਾਦਲ ਮੀਟਿੰਗ ਕਰ ਰਹੇ ਆ, ਜਲੰਧਰ 'ਚ ਮਲੂਕਾ, ਹੋਰ ਜਿਹੜੇ ਲੀਡਰ ਨੇ ਸੀਨੀਅਰ ਆਗੂ ਪੈਰਲਲ ਮੀਟਿੰਗ ਕਰ ਰਹੇ ਆ।
ਚੰਦੂ ਮਾਜਰਾ ਵੀ ਉਹਨਾਂ ਚੋਂ।
ਮਤਾ ਚੰਦੂ ਮਾਜਰਾ ਵੀ ਨੇ ਮਤਾ ਪਾਸ ਕੀਤਾ ਉਹਨਾਂ ਨੇ।
ਵੇਖੋ, ਇੱਕ ਗੱਲ ਜੋ ਮੈਨੂੰ ਨਜ਼ਰ ਆ ਰਹੀ, ਬੀਜੇਪੀ ਦੀ ਇੱਕ ਇੰਟੈਂਸ਼ਨ ਹੈ ਅਕਾਲੀ ਦਲ ਨੂੰ ਹੋਰ ਕਮਜ਼ੋਰ ਕਰਨ। ਤੁਸੀਂ ਜਿਨ੍ਹਾਂ ਦਾ ਨਾਂ ਲਿਆ, ਐਂਟੀ ਸੁਖਬੀਰ ਸਿੰਘ ਬਾਦਲ ਜਿਹੜਾ ਹੈ, ਉਹ basically is being propped up by the BJP। ਹੁਣ ਮਲੂਕਾ ਸਾਹਿਬ ਦੀ ਨੂੰਹ ਤੇ ਲੜ ਰਹੀ ਹੈ ਬਠਿੰਡੇ ਦੀ ਇਲੈਕਸ਼ਨ ਬੀਜੇਪੀ ਵੱਲੋਂ, ਤੇ ਉਹ ਦੂਜੇ ਪਾਸੇ ਮੀਟਿੰਗ ਕਾਲ ਕਰਦੇ ਫਿਰਦੇ। ਤੁਸੀਂ ਆਪੇ ਹੀ ਅਸੈਸਮੈਂਟ ਲਾ ਲਓ ਕਿ ਇਹਨਾਂ ਨੂੰ ਕਿਸ ਪਾਰਟੀ ਦੀ ਸਪੋਰਟ ਹੈ। ਇਹ ਐਸਜੀਪੀਸੀ ਤੇ ਵੀ ਕੰਟਰੋਲ ਕਰਨ ਦੀ ਬੀਜੇਪੀ ਆਂਦੇ ਮਹੀਨਿਆਂ ਵਿੱਚ ਕੋਸ਼ਿਸ਼ ਕਰੇਗੀ।
ਤਾਂ ਜਿੱਥੇ ਕਾਂਗਰਸੀ ਆਗੂਆਂ ਦੇ ਬਿਆਨ ਆ ਰਹੇ ਨੇ, ਉੱਥੇ ਬਗਾਵਤ ਚੱਲ ਰਹੇ ਅਕਾਲੀ ਦਲ ਤੇ ਆਪ ਨੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਆਪ ਸਾਂਸਦ ਮੀਤ ਹੇਅਰ ਦਾ ਸੁਖਬੀਰ ਬਾਦਲ ਤੇ ਤਿੱਖਾ ਵਾਰ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਕਾਰਪੋਰੇਟ ਕੰਪਨੀ ਵਾਂਗ ਪਾਰਟੀ ਚਲਾ ਰਹੇ ਨੇ। ਅੱਜ ਅਕਾਲੀ ਦਲ ਹਾਸ਼ੀਏ ਤੇ ਜਾ ਚੁੱਕਿਆ ਹੈ ਤੇ ਸੁਖਬੀਰ ਬਾਦਲ ਨੇ ਲੁੱਟ ਖਸੁੱਟ ਦਾ ਹੀ ਮਾਡਲ ਲੈ ਕੇ ਆਂਦਾ ਸੀ। ਉਹਨਾਂ ਕਿਹਾ ਕਿ ਇੱਕ ਸ਼ਖਸ ਨੇ ਪੂਰਾ ਅਕਾਲੀ ਦਲ ਤਬਾਹ ਕਰਕੇ ਰੱਖ ਦਿੱਤਾ ਹੈ। ਤਾਂ ਆਮ ਆਦਮੀ ਪਾਰਟੀ ਦੇ ਸਾਂਸਦ ਮੀਤ ਹੇਅਰ ਦੇ ਵੱਲੋਂ ਵੀ ਅਕਾਲੀ ਦਲ ਦੀ ਬਗਾਵਤ ਤੋਂ ਬਾਅਦ ਇਹ ਬਿਆਨ ਦਿੱਤਾ ਗਿਆ। ਸੁਖਬੀਰ ਬਾਦਲ ਤੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਹੀ ਲੁੱਟ ਖਸੁੱਟ ਦਾ ਮਾਡਲ ਲੈ ਕੇ ਆਏ ਸੀ।
ਅਕਾਲੀ ਦਲ ਤੁਸੀਂ ਪੰਜਾਬ 'ਚ ਦੇਖਿਆ ਕਾਫੀ ਜ਼ਿਆਦਾ ਖਲੇਰਾ ਪੈ ਗਿਆ, ਕਿਵੇਂ ਦੇਖਦੇ ਹੋ ਅਕਾਲੀ ਦਲ ਦਾ ਭਵਿੱਖ, ਕਿਵੇਂ ਦੇਖਦੇ ਹੋ? ਇੱਕ ਪਾਸੇ ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਹੋ ਰਹੀ ਹੈ, ਇੱਕ ਪਾਸੇ ਕਹਿ ਰਹੇ ਕਿ ਸੁਖਬੀਰ ਬਾਦਲ ਹੀ ਪ੍ਰਧਾਨ ਬਣੇ ਰਹਿਣਗੇ।
ਦੇਖੋ, ਅਕਾਲੀ ਦਲ ਉਹ ਪਾਰਟੀ ਹੈ ਜਿਹਨੂੰ ਕਿਹਾ ਜਾਂਦਾ ਵੀ ਸ਼ਹੀਦਾਂ ਦੀ ਜਮਾਤ ਹੈ ਨਾ, ਕਿਉਂਕਿ ਹਜ਼ਾਰਾਂ ਕੁਰਬਾਨੀਆਂ ਦੇ ਕੇ ਅਕਾਲੀ ਦਲ ਜਿਹੜੀ ਪਾਰਟੀ ਆ ਉਹ ਖੜੀ ਹੋਈ ਹੈ ਨਾ। ਓਰੀਜਨਲ ਪਾਰਟੀ ਸੀ ਜਿਹੜੀ ਸੂਬੇ ਦੇ ਹੱਕਾਂ ਦੀ ਜਿਹੜੀ ਹਮੇਸ਼ਾ ਗੱਲ ਕਰਦੀ ਸੀ। ਪਰ ਪਿਛਲੇ ਸਮੇਂ 'ਚ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਕਹਿ ਲਓ ਵੀ ਕੁਰਸੀ ਤੇ ਬੈਠੇ, ਇੱਕ ਕਾਰਪੋਰੇਟ ਕੰਪਨੀ ਦੀ ਤਰ੍ਹਾਂ ਅਕਾਲੀ ਦਲ ਨੂੰ ਜਿਹੜਾ ਚਲਾਉਣਾ ਸ਼ੁਰੂ ਕੀਤਾ, ਜਿਹਦੇ ਕਰਕੇ ਅਕਾਲੀ ਦਲ ਨੀਚੇ ਆਉਂਦਾ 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 ਅੱਜ ਬਿਲਕੁਲ ਹਾਸ਼ੀਏ ਤੇ ਆ ਚੁੱਕਿਆ ਹੈ ਹਨਾ। ਕਿਉਂਕਿ ਜਦੋਂ 2017 ਦੀ ਇਲੈਕਸ਼ਨ ਸੀ, ਉਦੋਂ ਇਹ ਲੱਗਦਾ ਸੀ ਵੀ ਅਕਾਲੀ ਦਲ ਬਹੁਤ ਡਾਊਨ ਚਲਾ ਗਿਆ, ਤਕਰੀਬਨ 14 ਸੀਟਾਂ ਰਹਿ ਗਈਆਂ ਸੀ ਵੀ ਹੁਣ ਸ਼ਾਇਦ ਰਿਵਾਈਵ ਕਰੂ। ਪਾਰਲੀਮੈਂਟ ਆਈ, 2 ਮੈਂਬਰ ਪਾਰਲੀਮੈਂਟ ਰਹਿ ਗਏ, ਇਹ ਸੀ ਵੀ ਚਲੋ ਹੁਣ ਬਹੁਤ ਡਾਊਨ ਚਲਾ ਗਿਆ, ਸ਼ਾਇਦ ਹੁਣ ਰਿਵਾਈਵ ਕਰੂ। ਐਮਐਲਏ ਇਲੈਕਸ਼ਨ ਆਈ, 3 ਐਮਐਲਏ ਰਹਿ ਗਏ, ਇਹ ਸੀ ਵੀ ਇਦੂੰ ਡਾਊਨ ਤਾਂ ਕੀ ਜਾਊ। ਹੁਣ ਪਾਰਲੀਮੈਂਟ ਦੀ ਆਈ, 10 ਸੀਟਾਂ ਤੋਂ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਉਹ ਸਾਰਿਆਂ ਨੂੰ ਦਿਖਦਾ ਕਿ ਇੱਕ ਪਰਿਵਾਰ ਨੇ, ਇੱਕ ਲੀਡਰ ਨੇ ਸਾਰਾ ਅਕਾਲੀ ਦਲ ਜਿਹੜਾ ਤਬਾਹ ਜਿਹੜਾ ਉਹ ਕਰਤਾ। ਜਿਹੜੀ ਉਹਦੀ ਆਈਡੀਓਲੋਜੀ ਸੀ, ਜਿਹੜੀ ਸੋਚ ਸੀ, ਕਿਉਂਕਿ ਇੱਕ ਲੁੱਟ ਖਸੁੱਟ ਦਾ ਜਿਹੜਾ ਮਾਡਲ ਹੈ ਸੁਖਬੀਰ ਸਿੰਘ ਬਾਦਲ ਨੇ ਬਣਾ ਲਿਆ ਵੀ ਕੇਰਾਂ ਵੱਡੇ ਵੱਡੇ ਬੰਦਿਆਂ ਨੂੰ ਲਿਆਓ, ਕਰੋੜਾਂ ਰੁਪਈਆ ਲਾਓ। ਅਕਾਲੀ ਦਲ ਜਿਹੜੀ ਪਾਰਟੀ ਸੀ ਉਹਦੇ ਵੱਲੋਂ ਵੀ ਇਲੈਕਸ਼ਨਾਂ 'ਚ ਸ਼ਰਾਬਾਂ ਵੰਡਣੀਆਂ ਸ਼ੁਰੂ ਹੋ ਗਈਆਂ, ਪੈਸੇ ਵੰਡਣੇ ਸ਼ੁਰੂ ਹੋ ਗਏ, ਜਿਹਦੇ ਕਰਕੇ ਅੱਜ ਲੋਕਾਂ ਦੇ ਨੱਕੋਂ ਬੁੱਲ੍ਹੋਂ ਜਿਹੜਾ, ਕਿਉਂਕਿ ਪੈਸੇ ਦੇ ਜ਼ੋਰ ਤੇ ਕਿੰਨਾ ਟਾਈਮ ਤੁਸੀਂ ਇਕੱਲੀ ਰਾਜਨੀਤੀ ਹੈ ਜਿਹੜੀ ਉਹ ਕਰ ਲਓਗੇ ਜਦੋਂ ਤੁਸੀਂ ਆਪਣੀ ਆਈਡੀਓਲੋਜੀ ਖਤਮ ਕਰ ਲਈ। ਤੁਸੀਂ ਕਦੇ ਕਿਸਾਨਾਂ ਦੀ ਗੱਲ ਨਹੀਂ ਕੀਤੀ, ਕਦੇ ਤੁਸੀਂ ਪੰਥ ਦੀ ਗੱਲ ਨਹੀਂ ਕੀਤੀ। ਜਦੋਂ ਤਾਂ ਲੱਗਦਾ ਕਿ ਜ਼ਰੂਰ ਜੇ ਉਹ ਤਾਂ ਪੰਥ ਨੂੰ ਵਰਤ ਲੈਂਦੇ ਹੋ, ਤੇ ਜਦੋਂ ਫੇਰ ਲੱਗਦਾ ਵੀ ਇੱਥੇ ਆਪਾਂ ਨੂੰ ਬੀਜੇਪੀ ਨਾਲ ਫਾਇਦਾ ਹੋ ਸਕਦਾ, ਫਿਰ ਜਾ ਕੇ ਉੱਥੇ ਲੇਲੜੀਆਂ ਵੀ ਕੱਢਣ ਲੱਗ ਜਾਂਦੇ ਹੋ।
ਲੇਕਿਨ ਸੁਖਬੀਰ ਬਾਦਲ ਦੇ ਗਰੁੱਪ ਵੱਲੋਂ ਜਾਂ ਸੁਖਬੀਰ ਬਾਦਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਬਾਗੀ ਹੋਏ ਨੇ ਇਹਨਾਂ ਦੇ ਪਿੱਛੇ ਬੀਜੇਪੀ ਖੜੀ ਹੈ, ਆਪਰੇਸ਼ਨ ਲੋਟਸ ਪੰਜਾਬ 'ਚ ਅਕਾਲੀ ਦਲ ਦੇ ਉੱਤੇ ਬੀਜੇਪੀ ਚਲਾਉਣਾ ਚਾਹੁੰਦੀ ਹੈ ਔਰ ਇਹ ਸਾਰਾ ਬੀਜੇਪੀ ਕਰਾ ਰਹੀ ਹੈ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਅਕਾਲੀ ਦਲ ਨੂੰ ਖਤਮ ਕਰਨ ਲਈ।
ਚਲੋ ਜੇ ਉਹ ਵੀ ਇਸ ਮਨਸ਼ਾ ਨਾਲ ਕੰਮ ਕਰ ਰਹੇ ਆ, ਜੇ ਬੀਜੇਪੀ ਦੇ ਪਿੱਛੇ ਲੱਗ ਕੇ ਇਦਾਂ ਕਰਨਗੇ ਤਾਂ ਫਿਰ ਲੋਕ ਉਹਨਾਂ ਨੂੰ ਵੀ ਦੇਖ ਲੈਣਗੇ।
ਕਿਉਂਕਿ ਅਕਾਲੀ ਦਲ ਦਾ ਵੀ ਡਾਊਨ ਜਾਣ ਦਾ ਕਾਰਨ ਇਹੀ ਹੈ ਜੇ ਇਹਨਾਂ ਨੇ BJP ਨਾਲ ਜਿਹੜੀ ਯਾਰੀ ਹੈ ਉਹ ਨਹੀਂ ਤੋੜੀ ਸੀ, ਕਿਉਂਕਿ ਤਿੰਨ ਕਾਨੂੰਨ ਕਿਹਨਾਂ ਲੈ ਕੇ ਆਂਦੇ? BJP ਲੈ ਕੇ ਆਂਦੇ, ਕਿਉਂਕਿ ਪੰਜਾਬ ਕਿਸਾਨੀ ਪ੍ਰਧਾਨ ਜਿਹੜਾ ਉਹ ਸੂਬਾ ਹੈਗਾ। ਇਸੇ ਕਰਕੇ ਜਿਹੜਾ BJP ਦਾ ਇਹਦਾ ਅਕਾਲੀ ਦਲ ਦਾ ਜਿਹੜਾ ਜ਼ਿਆਦਾ ਵਿਰੋਧ ਹੋਣਾ ਸ਼ੁਰੂ ਹੋਇਆ, ਕਿਉਂਕਿ ਆਈਡੀਓਲੋਜੀ ਵੀ ਜੇ ਦੇਖੀਏ BJP ਤੇ ਅਕਾਲੀ ਦਲ ਦੀ ਬਿਲਕੁਲ ਉਲਟ। ਪਰ ਠੀਕ ਹੈ, ਇਹਨਾਂ ਨੇ ਪਿਛਲੇ ਸਮੇਂ ਆਪਦੀਆਂ ਕੁਰਸੀਆਂ ਦੀ ਖਾਤਰ ਉਹਨਾਂ ਦੇ ਨਾਲ ਲੱਗੇ ਰਹੇ। ਐਤਕੀ ਵੀ ਇਹਨਾਂ ਨੇ ਤਾਂ ਪੂਰੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਲੱਗਦਾ ਵੀ ਲੱਤ ਜਿਹੜੀ ਉਹ ਨਹੀਂ ਲਾਈ BJP ਵਾਲਿਆਂ ਨੇ। ਤੇ ਹੁਣ ਵੀ ਜੇ ਮੰਨ ਵੀ ਲਈਏ ਕਿ ਸੁਖਬੀਰ ਸਿੰਘ ਬਾਦਲ ਸਹੀ ਕਹਿੰਦੇ ਨੇ ਵੀ ਭਾਈ ਉਹ BJP ਦੇ ਉਹਦੇ ਕਰਕੇ ਕਰ ਰਹੇ ਆ, ਤਾਂ ਫਿਰ ਉਹ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ ਨਾ, ਜਿਵੇਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ ਉਹਨਾਂ ਦੀ ਕਰਵਾ ਦੇਣਗੇ। ਸੋ ਇਹ ਕੇਵਲ ਤੇ ਕੇਵਲ ਗੱਲਾਂ ਦਾ ਕੜਾਹ ਹੈ ਜਿਹੜਾ ਉਹ ਬਣਾ ਰਹੇ ਆ। ਬਸ ਜਿਹਨੂੰ ਮਰਜ਼ੀ ਸਪੋਰਟ ਕਰਨ, ਚਾਹੇ ਸੁਖਬੀਰ ਸਿੰਘ ਬਾਦਲ ਜਿਹੜੀ ਬੀਬੀ ਜੀ ਸੁਰਜੀਤ ਕੌਰ ਐਮਐਲਏ ਦੇ ਖੜੇ ਆ, ਚਾਹੇ ਉਹ ਇਲੈਕਸ਼ਨ ਲੜਦੇ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਣੀ ਹੈ, ਚਾਹੇ ਜਾ ਕੇ ਆਪ ਲੜ ਲੈਂਦੇ ਇਹਨਾਂ ਦੀ ਵੀ ਜ਼ਮਾਨਤ ਜ਼ਬਤ ਜਿਹੜੀ ਆ ਹੋਣੀ ਸੀ, ਤੇ ਚਾਹੇ ਕਿਸੇ ਦੀ ਸਪੋਰਟ ਕਰਨ, ਜਿਹਦੇ ਨਾਲ ਸੁਖਬੀਰ ਸਿੰਘ ਬਾਦਲ ਚਲੇ ਗਏ ਉਹਦੀ ਜ਼ਮਾਨਤ ਜ਼ਬਤ ਹੋਣੀ ਤੈਅ ਹੈ।
ਤੇ ਉਧਰ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਵੀ ਸੁਖਬੀਰ ਬਾਦਲ ਤੇ ਨਿਸ਼ਾਨਾ ਸਾਧਿਆ। News18 ਦੇ ਨਾਲ ਐਕਸਕਲੂਸਿਵ ਗੱਲਬਾਤ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਿਹਾ ਕਿ ਸੁਖਬੀਰ ਬਾਦਲ ਪਾਰਟੀ ਨੂੰ ਤੋੜਨ ਦਾ ਕੰਮ ਨਾ ਕਰਨ ਅਤੇ ਸੁਖਬੀਰ ਬਾਦਲ ਨੂੰ ਹੁਣ ਕੁਰਸੀ ਤਿਆਗ ਦੇਣੀ ਚਾਹੀਦੀ ਹੈ। ਸੁਖਬੀਰ ਬਾਦਲ ਖੁਦ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਅਤੇ ਪ੍ਰਧਾਨ ਪੰਥਕ ਅਤੇ ਸਿਆਸੀ ਦਿੱਖ ਵਾਲਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਚੰਦੂ ਮਾਜਰਾ ਨੇ ਇਸ ਤੋਂ ਕਹਿ ਦਿੱਤਾ ਕਿ ਚੋਣ ਨਿਸ਼ਾਨ ਤੱਕੜੀ ਅਤੇ ਦਫ਼ਤਰ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ, ਅਸੀਂ ਅਕਾਲੀ ਦਲ ਵਾਲੇ ਦਫ਼ਤਰ 'ਚ ਹੀ ਜਾ ਕੇ ਬੈਠਾਂਗੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ News18 ਦੇ ਨਾਲ, ਜਿਸ ਦੇ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਜਿੱਥੇ ਤਿੱਖੇ ਨਿਸ਼ਾਨੇ ਸਾਧੇ ਨੇ, ਉੱਥੇ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਵੀ ਆਪਣਾ ਹੱਕ ਜਤਾਇਆ ਤੇ ਨਾਲ ਹੀ ਕਿਹਾ ਕਿ ਅਸੀਂ ਦਫ਼ਤਰ ਦੇ ਵਿੱਚ ਵੀ ਬੈਠਾਂਗੇ। ਤਾਂ ਬਾਗੀ ਅਕਾਲੀ ਆਗੂ ਨੇ ਚੰਦੂ ਮਾਜਰਾ।
ਪਹਿਲੀ ਗੱਲ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮੈਂ ਜ਼ਰੂਰ ਅਪੀਲ ਕਰਨਾ ਚਾਹੁੰਦਾ ਕਿ ਉਹ ਪਾਰਟੀ ਨੂੰ ਜੋੜਨ ਦਾ ਕੰਮ ਕਰਨ, ਤੋੜਨ ਦਾ ਕੰਮ ਨਾ ਕਰਨ। ਪਾਰਟੀ ਨੂੰ ਇੰਟੈਕਟ ਰੱਖਣ, ਪਾਰਟੀ ਨੂੰ ਖਿੰਡਾਉਣ ਨਾ, ਇੱਕ ਧੜੇ ਦੇ ਇੱਕ ਗਰੁੱਪ ਦੇ ਲੀਡਰ ਨਾ ਬਣਨ, ਸਮੁੱਚੀ ਪਾਰਟੀ ਦੇ ਲੀਡਰ ਬਣਨ। ਔਰ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੇ, ਲੋਕਾਂ ਦੀ ਜਿਹੜੀ ਸੋਚ ਆ, ਜੇ ਕੋਈ ਉਹਨਾਂ ਤੱਕ ਪਹੁੰਚਾਉਂਦਾ ਉਹਦੀ ਕਦਰ ਕਰਨ। ਹੁਣ ਮੈਨੂੰ ਤੁਸੀਂ ਦੱਸੋ, ਪਹਿਲੀ ਗੱਲ ਤਾਂ ਇੱਕ ਤਾਂ ਪਿਛਲੇ ਲਗਾਤਾਰ ਇੱਕ ਹਫ਼ਤਾ ਇੱਕ ਗਰੁੱਪ ਦੀ ਇੱਕ ਧੜੇ ਦੀਆਂ ਮੀਟਿੰਗਾਂ ਕਰਕੇ ਪਾਰਟੀ ਨੂੰ ਖਿੰਡਾਉਣ ਦੇ ਰਾਹ ਤੇ ਤੁਰੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜੇ ਕੁਛ ਸੁਹਿਰਦ ਲੋਕਾਂ ਨੇ ਬੈਠ ਕੇ ਵਿਚਾਰ ਕੇ ਰਾਏ ਦਿੱਤੀ ਆ ਕਿ ਪਾਰਟੀ ਨੂੰ ਕਿਵੇਂ ਬਚਾਇਆ ਜਾਵੇ, ਪਾਰਟੀ ਜਿਹੜੀ ਅਰਸ਼ ਤੋਂ ਫਰਸ਼ ਤੇ ਆ ਗਈ, ਪਾਰਟੀ 'ਚ ਕਿਹੜੀਆਂ ਕਮੀਆਂ ਖਾਮੀਆਂ ਕੋਤਾਹੀਆਂ ਰਹੀਆਂ ਨੇ ਜਿਹਦੇ ਕਰਕੇ ਲੋਕ ਬਾਰ-ਬਾਰ ਨਕਾਰ ਰਹੇ ਨੇ। ਇੱਕ ਵਾਰੀ ਹੋਵੇ, ਦੋ ਵਾਰੀ ਹੋਵੇ, ਲਗਾਤਾਰ ਪੰਜ ਵਾਰ ਬਾਰ-ਬਾਰ ਲੋਕਾਂ ਦਾ ਫਤਵਾ ਪਾਰਟੀ ਨੂੰ ਨੀਚੇ ਲਿਜਾ ਰਿਹਾ ਹੋਵੇ, ਕੋਈ ਵਿਚਾਰਨ ਦੀ ਲੋੜ ਆ, ਕੋਈ ਸੋਚਣ ਦੀ ਲੋੜ ਆ। ਮਤਲਬ ਹੋਰ ਨਿਗਾਰ ਵੱਲ ਜਾ ਕੇ ਜਾਏਗੀ ਪਾਰਟੀ, ਫੇਰ ਕਿਤੇ ਅਸੀਂ ਛੱਡਾਂਗੇ। ਸੋ ਜੇ ਕੋਈ ਇਸ ਕਿਸਮ ਦੀ ਸੁਹਿਰਦ ਰਾਏ ਦਿੰਦਾ ਕਿ ਪਾਰਟੀ ਨੂੰ ਕਿਵੇਂ ਬੁਲੰਦੀਆਂ ਵੱਲ ਜਾਈਏ, ਪਾਰਟੀ ਨੂੰ ਕਿਵੇਂ ਮਜ਼ਬੂਤ ਕਰੀਏ, ਕੀ ਉਹ ਪਾਰਟੀ ਨੂੰ ਕਮਜ਼ੋਰ ਕਰਨ ਵਾਲੀ ਗੱਲ ਆ?
ਲੇਕਿਨ ਉਹ ਕਹਿ ਰਹੇ
ਕੀ ਪਾਰਟੀ ਨੂੰ ਉਹ ਤੋੜਨ ਵਾਲੀ ਗੱਲ ਆ? ਕੀ ਪਾਰਟੀ ਵਿਰੋਧੀ ਗੱਲ ਆ? ਬਲਕਿ ਇਸ ਤਰ੍ਹਾਂ ਦੀ ਸੋਚ ਵਾਲੇ ਲੋਕਾਂ ਤੇ ਉਂਗਲਾਂ ਉਠਾਉਣਾ ਔਰ ਉਹਨਾਂ ਲੋਕਾਂ ਵੱਲੋਂ ਉਂਗਲਾਂ ਉਠਾਉਣਾ ਜਿਨ੍ਹਾਂ ਨੇ 5 ਮਿੰਟ ਕਦੇ ਜੇਲ੍ਹ ਨਾ ਕੱਟੀ ਹੋਵੇ, 5 ਮਿੰਟ ਕਿਤੇ ਅਕਾਲੀ ਦਲ ਵੱਲੋਂ ਲਾਏ ਮੋਰਚਿਆਂ ਸੰਘਰਸ਼ਾਂ ਵਿੱਚ ਯੋਗਦਾਨ ਨਾ ਪਾਇਆ ਹੋਵੇ।
ਕਿਹਨੇ ਜੇਲ੍ਹ ਨਹੀਂ ਕੱਟੀ? ਸੁਖਬੀਰ ਬਾਦਲ ਨੇ ਜੇਲ੍ਹ ਨਹੀਂ ਕੱਟੀ ਹੈ? ਕਹਿੰਦੇ ਬਾਰੇ
ਨਹੀਂ, ਜਿਹੜੇ ਵੀ ਗੈਰ ਅਕਾਲੀ ਸਲਾਹਕਾਰ ਜਿੰਨੇ ਵੀ ਮਤਲਬ ਮੈਂ ਸਮਝਦਾ ਦੇ ਰਹੇ ਨੇ ਰਾਏ, ਉਹਨਾਂ ਪਰਿਵਾਰਾਂ ਤੇ ਉਂਗਲ ਉਠਾ ਰਹੇ ਨੇ ਜਿਨ੍ਹਾਂ
ਲੇਕਿਨ ਭੁੰਦੜ ਸਾਹਿਬ ਤਾਂ ਕਹਿੰਦੇ ਮੈਂ ਐਮਰਜੈਂਸੀ ਸਭ ਤੋਂ ਪਹਿਲਾਂ ਜੇਲ੍ਹ 'ਚ ਸੀ।
ਚਲੋ ਭੁੰਦੜ ਸਾਹਿਬ ਤਾਂ ਉਹਨਾਂ ਦਾ ਕੱਟੀ ਹੈ ਜੇ ਇਕੱਲਾ ਭੁੰਦੜ ਸਾਹਿਬ ਨੂੰ ਛੱਡ ਕੇ ਮੇਰਾ ਖਿਆਲ ਆ ਵੀ ਜਿਹੜੇ ਇਹ ਗੱਲਾਂ ਉਹਨਾਂ ਪਰਿਵਾਰਾਂ ਤੇ ਉਂਗਲ ਉਠਾ ਰਹੇ ਨੇ ਭੁੰਦੜ ਸਾਹਿਬ ਤੋਂ ਬਿਨਾਂ, ਜਿਹੜੇ ਜਿਹੜੇ ਪਰਿਵਾਰਾਂ ਨੇ ਮਤਲਬ ਇਸ ਅਕਾਲੀ ਦਲ ਦੀ ਵਿਰਾਸਤ ਨੂੰ ਬਣਾਉਣ ਦੇ ਵਿੱਚ ਯੋਗਦਾਨ ਪਾਇਆ ਹੋਵੇ। ਅਸੀਂ ਤਾਂ ਐਸੇ ਸਮੇਂ ਦੇਖੋ, ਅਸੀਂ ਕੱਲ੍ਹ ਇੱਕ ਮਤਾ ਪਾਇਆ ਬਕਾਇਦਾ ਕਿ ਅੱਜ ਦੇ ਹਾਲਾਤਾਂ ਵਿੱਚ shiromani akali dal ਨੂੰ ਇਸ ਤਰ੍ਹਾਂ ਦੀ ਸ਼ਖਸੀਅਤ ਦੀ ਅਗਵਾਈ ਦੀ ਲੋੜ ਆ ਜਿਹੜੀ ਧਰਮ ਤੇ ਰਾਜਨੀਤੀ ਦੇ ਸੁਮੇਲ ਨੂੰ ਲੈ ਕੇ ਚੱਲ ਸਕੇ, ਜਿਹਦੀ ਧਾਰਮਿਕ ਦਿੱਖ ਵੀ ਹੋਵੇ ਤੇ ਰਾਜਨੀਤਿਕ ਦਿੱਖ ਵੀ ਹੋਵੇ।
ਤੁਹਾਨੂੰ ਕੀ ਲੱਗਦਾ ਕਿ ਪ੍ਰਧਾਨ ਕੌਣ ਹੋਣਾ ਚਾਹੀਦਾ? ਅਜਿਹੇ ਜੇ ਮੈਂ ਪੰਜ ਚਿਹਰੇ ਕਵਾਂ, ਆਹ ਪੰਜ ਚਿਹਰਿਆਂ ਚੋਂ ਕਿਸੇ ਇੱਕ ਨੂੰ ਚੁਣਨਾ ਹੋਵੇ।
ਜੀ ਚਿਹਰਿਆਂ ਚੋਂ ਤਲਾਸ਼ ਕਰਨ ਦੀ ਅਸੀਂ ਲੱਗੇ ਆ।
ਹਾਂ, ਪੰਜ ਕੋਈ ਤੁਸੀਂ ਕੀਤੇ ਹੋਣਗੇ ਕਿ ਆਹ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜ਼ਿਕਰ ਹੋਇਆ ਜਾਂ manpreet ayali ਹੋਰਾਂ ਦਾ ਜ਼ਿਕਰ ਹੋਇਆ, ਕੋਈ ਚਾਰ ਪੰਜ ਨਾਮ ਵੀ ਤੇ ਤੈਅ ਕੀਤੇ ਹੋਣਗੇ।
ਪਹਿਲਾਂ ਤਾਂ ਅਸੀਂ ਅਜੇ ਤਾਂ ਅਜੇ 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 ਇਹ ਤਾਂ ਨਹੀਂ, ਇਹ ਤਾਂ ਤੁਸੀਂ ਸੋਚ ਰਹੇ ਹੋ, ਬਹੁਤ ਸਾਰੇ ਨਾਂ ਨੇ।
ਨਹੀਂ, ਇਹ ਪਰਮਿੰਦਰ ਢੀਂਡਸਾ ਹੋਰਾਂ ਨੇ ਕਿਹਾ।
ਪਰਮਿੰਦਰ ਢੀਂਡਸੇ ਹੋਰਾਂ ਨੇ ਵੀ ਆਪਣੇ ਜਿਹੜੀ ਸੋਚੀ ਆ, ਤੁਸੀਂ ਵੀ ਕੋਈ ਸੋਚ ਸਕਦੇ ਆ, ਕੋਈ ਹੋਰ ਵੀ ਸੋਚਾਂਗੇ। ਪਹਿਲੀ ਗੱਲ ਤਾਂ ਅਸੀਂ ਅਰਦਾਸ ਕਰਕੇ ਕੋਈ ਵਿਦਵਾਨਾਂ ਕੋਲ, ਕੋਈ ਧਾਰਮਿਕ ਸ਼ਖਸੀਅਤਾਂ ਕੋਲ, ਕੋਈ ਪਾਰਟੀ ਦੇ ਹਿਤੈਸ਼ੀ ਲੋਕਾਂ ਕੋਲ, ਕੋਈ ਜਿਹੜੇ ਐਸੇ ਲੋਕ ਜਿਹੜੇ ਪਾਰਟੀ ਤੇ ਪੰਜਾਬ ਦਾ ਭਲਾ ਚਾਹੁੰਦੇ ਨੇ, ਉਹਨਾਂ ਲੋਕਾਂ ਕੋਲ ਜਾ ਕੇ ਬੈਠ ਕੇ ਚਰਚਾ ਕਰਕੇ ਉਹਦੇ ਵਿੱਚੋਂ ਅਸੀਂ ਚਾਹੁੰਦੇ ਹਾਂ ਕੋਈ ਕੰਸੈਂਸਸ ਨਾਲ ਕੋਈ ਸਰਵ ਪ੍ਰਮਾਣਿਤ ਸ਼ਖਸੀਅਤ ਜਿਹੜੀ ਆ, ਇਹ ਜ਼ਰੂਰ ਸਾਡਾ ਯਤਨ ਹੋਏਗਾ।
ਤੇ ਉਧਰ ਦਿੱਲੀ ਦੇ ਵਿੱਚ ਬੀਜੇਪੀ ਦਾ ਜ਼ਬਰਦਸਤ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਜਲ ਸੰਕਟ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਬੀਜੇਪੀ ਵਰਕਰਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ। ਬੈਰੀਗੇਟਸ ਤੇ ਚੜ੍ਹ ਕੇ ਪ੍ਰਦਰਸ਼ਨਕਾਰੀਆਂ ਨੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਹੈ ਅਤੇ ਪੁਲਿਸ ਨੇ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ। ਦਰਅਸਲ ਦਿੱਲੀ ਦੇ ਵਿੱਚ ਲਗਾਤਾਰ ਜਲ ਸੰਕਟ ਗਹਿਰਾਇਆ ਹੋਇਆ ਏ। ਦਿੱਲੀ ਦੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ। ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ, ਆਪ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਹੁਣ ਬੀਜੇਪੀ ਦੇ ਵੱਲੋਂ ਇੱਥੇ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ।
ਬੀਜੇਪੀ ਵਰਕਰਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ ਹੈ। ਇਸ ਦੌਰਾਨ ਬੈਰੀਗੇਟਸ ਤੇ ਚੜ੍ਹ ਗਏ ਪ੍ਰਦਰਸ਼ਨਕਾਰੀ ਤੇ ਪੁਲਿਸ ਨੇ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੀਜੇਪੀ ਦੇ ਵਰਕਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਜੇਪੀ ਦਾ ਇਲਜ਼ਾਮ ਇਹੀ ਹੈ ਕਿ ਦਿੱਲੀ ਸਰਕਾਰ ਦਿੱਲੀ ਦੇ ਲੋਕਾਂ ਨੂੰ ਪਾਣੀ ਪਹੁੰਚਾਉਣ ਦੇ ਵਿੱਚ ਫੇਲ ਸਾਬਤ ਹੋਈ ਹੈ। ਇਸੇ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਦੂਜੇ ਪਾਸੇ ਆਪ ਲਗਾਤਾਰ ਹਰਿਆਣਾ ਤੇ ਵੀ ਸਵਾਲ ਚੁੱਕ ਰਹੀ ਹੈ ਕਿ ਪਾਣੀ ਜੋ ਮਿਲਦਾ ਸੀ ਉਹ ਪੂਰਾ ਨਹੀਂ ਦਿੱਤਾ ਜਾ ਰਿਹਾ, ਇਸੇ ਕਾਰਨ ਦਿੱਲੀ ਦੇ ਵਿੱਚ ਜਲ ਸੰਕਟ ਹੈ। ਤੇ ਬੀਜੇਪੀ ਇਲਜ਼ਾਮ ਇਹ ਲਾ ਰਹੀ ਹੈ ਕਿ ਦਿੱਲੀ ਦੇ ਵਿੱਚ ਟੈਂਕਰ ਮਾਫੀਆ ਘੁਟਾਲਾ ਕਰ ਰਿਹਾ ਹੈ, ਪਾਣੀ ਵੇਚਿਆ ਜਾ ਰਿਹਾ ਹੈ, ਇਸ ਕਰਕੇ ਲੋਕਾਂ ਤੱਕ ਸਹੀ ਢੰਗ ਨਾਲ ਪਾਣੀ ਨਹੀਂ ਮਿਲ ਰਿਹਾ। ਇਸੇ ਦੇ ਵਿਚਾਲੇ ਜਲ ਮੰਤਰੀ ਆਤਿਸ਼ੀ ਦੇ ਵੱਲੋਂ ਵੀ ਭੁੱਖ ਹੜਤਾਲ ਕੀਤੀ ਗਈ ਸੀ, ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਵਿਗੜ ਗਈ। ਅੱਜ ਹੀ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲੀ ਹੈ। ਤੇ ਬੀਜੇਪੀ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ, ਜਲ ਸੰਕਟ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਪੁਲਿਸ ਦੇ ਨਾਲ ਤਿੱਖੀ ਝੜਪ ਹੋਈ ਹੈ, ਬੈਰੀਗੇਟਸ ਤੇ ਚੜ੍ਹੇ ਨੇ ਪ੍ਰਦਰਸ਼ਨਕਾਰੀ ਤੇ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਪਾਣੀ ਨੂੰ ਲੈ ਕੇ ਲਗਾਤਾਰ ਬੀਜੇਪੀ ਆਕਰਾਮਕ ਨਜ਼ਰ ਆ ਰਹੀ ਹੈ, ਲਗਾਤਾਰ ਪ੍ਰਦਰਸ਼ਨ ਦਾ ਰਾਹ ਚੁਣ ਰਹੀ ਹੈ ਬੀਜੇਪੀ। ਆਪ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਲ ਸੰਕਟ ਨੂੰ ਲੈ ਕੇ ਇਹ ਜ਼ੋਰਦਾਰ ਹੰਗਾਮਾ ਕੀਤਾ ਗਿਆ। ਦਿੱਲੀ ਦੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇਸੇ ਕਰਕੇ ਬੀਜੇਪੀ ਦਿੱਲੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦਿੱਲੀ ਦੇ ਵਿੱਚ ਬੀਜੇਪੀ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ ਦਿੱਲੀ ਦੀ ਕੈਬਨਿਟ ਮੰਤਰੀ ਆਤਿਸ਼ੀ ਹਸਪਤਾਲ ਤੋਂ ਡਿਸਚਾਰਜ ਕਰ ਦਿੱਤਾ ਗਿਆ। ਉਹਨਾਂ ਨੂੰ ਦੱਸ ਦਈਏ ਕਿ ਐਲਐਨਜੇਪੀ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਹਾਲਾਂਕਿ ਆਤਿਸ਼ੀ ਦੀ ਤਬੀਅਤ ਵਿਗੜੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਤੇ ਹੁਣ ਹਸਪੀਟਲ ਦੇ ਵਿੱਚੋਂ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ ਹੈ, ਛੁੱਟੀ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਜਲ ਮੰਤਰੀ ਨੇ ਦਿੱਲੀ ਦੇ ਆਤਿਸ਼ੀ ਤੇ ਜਲ ਸੰਕਟ ਨੂੰ ਲੈ ਕੇ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਤਬੀਅਤ ਵਿਗੜ ਗਈ, ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਵਾਇਆ ਗਿਆ, ਪਰ ਹੁਣ ਉਹਨਾਂ ਨੂੰ ਹਸਪੀਟਲ 'ਚ ਛੁੱਟੀ ਮਿਲ ਗਈ ਹੈ। ਭੁੱਖ ਹੜਤਾਲ ਦੇ ਦੌਰਾਨ ਉਹਨਾਂ ਦੀ ਸਿਹਤ ਵਿਗੜੀ ਸੀ, ਮੰਗਲਵਾਰ ਰਾਤ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਹੁਣ ਡਾਕਟਰਾਂ ਨੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਹੈ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਜਾਵੇਦ ਮਨਸੂਰੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਜੀ ਜਾਵੇਦ, क्या अपडेट है?
देखिए, आज करीब 10:15 बजे आतिशी को दिल्ली के LNJP अस्पताल से डिस्चार्ज कर दिया गया। भूख हड़ताल पर होने की वजह से उनका जो ब्लड शुगर था वो काफी नीचे चला गया था और कीटोन पॉजिटिव था। 25 जून देर रात को उनको भर्ती कराया गया था दिल्ली के LNJP अस्पताल में।
जी
उनकी तबीयत बिगड़ गई थी क्योंकि पिछले कई दिन से वो दिल्ली में पानी की मांग को लेकर लगातार भूख हड़ताल पर थी। दिल्ली में पानी के मुद्दे को लेकर पिछले कई दिनों से लगातार राजनीति हम देख रहे हैं, तो उसी के मद्देनजर लगातार अनशन चल रहा था और आम आदमी पार्टी ये आरोप लगा रही थी कि दिल्ली के हिस्से का जो पानी है वो हरियाणा सरकार नहीं दे रही है, जिसके लिए लगातार पत्र भी लिखे गए केंद्र सरकार को, हरियाणा सरकार को, दिल्ली जल शक्ति मंत्री को, और उसके बाद जब मामला नहीं सुलझा तो फिर अनशन किया गया और अनशन के बीच में 25 जून की देर रात को ऐसा वक्त आया जब उनकी तबीयत बिगड़ी और उनको अस्पताल में भर्ती होना पड़ा।
जी
उसके अगले दिन ही आधिकारिक तौर पर आम आदमी पार्टी ने उनके अनशन की समाप्ति का ऐलान कर दिया था। फिलहाल डिस्चार्ज कर दिया गया है आतिशी को। दिल्ली के LNJP अस्पताल के ICU emergency ward में वो एडमिट थी। इस दौरान कई इंडिया ब्लॉक के जो लीडर्स हैं उनसे मुलाकात की, जिसमें अखिलेश यादव शामिल थे, वृंदा करात थी। इसके अलावा अनशन स्थल पर TMC के सांसदों ने भी उनसे मुलाकात की थी। तो एक
बिल्कुल, लेकिन जावेद, अभी भी जो जल संकट है वो गहराया हुआ है, बीजेपी प्रोटेस्ट कर रही है। अगला प्लान क्या होगा आम आदमी पार्टी का, खासकर आतिशी का?
देखिए, अब सबसे बड़े नजरें इसी बात पर हैं क्योंकि अब आगे क्या किया जाएगा, क्योंकि आम आदमी पार्टी की तरफ से जब आतिशी के अनशन की समाप्ति का ऐलान किया गया था तो ये कहा गया था कि दिल्ली का मौसम ठीक हुआ है, बारिश हुई है और 10 MGD पानी बढ़ा है और उम्मीद जताई थी आम आदमी पार्टी के संजय सिंह ने कि स्थिति बेहतर होगी। ये आम आदमी पार्टी की तरफ से कहा गया और हम देख रहे हैं कि मानसून की दस्तक हो रही है। ऐसे में ये उम्मीद है कि जो यमुना में पानी भी बढ़ेगा।
ਅਗਲੀ ਖਬਰ ਵੱਲ ਵਧਦੇ ਹਾਂ। ਜਾਵੇਦ ਜੀ, ਬਹੁਤ ਧੰਨਵਾਦ ਤੁਹਾਡਾ। ਦਿੱਲੀ ਦੇ ਵਿੱਚ ਜ਼ਬਰਦਸਤ ਪ੍ਰਦਰਸ਼ਨ ਹੋ ਰਿਹਾ ਹੈ, ਜਲ ਸੰਕਟ ਨੂੰ ਲੈ ਕੇ ਆਪ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਹੈ ਤੇ ਨਗਰ ਨਿਗਮ ਦਫ਼ਤਰ ਦੇ ਵਿੱਚ ਜਿਹੜੇ ਬੀਜੇਪੀ ਵਰਕਰ ਨੇ ਉਹ ਘੜੇ ਲੈ ਕੇ ਪਹੁੰਚ ਗਏ ਨੇ। ਜ਼ੋਰਦਾਰ ਹੰਗਾਮਾ ਕੀਤਾ ਜਾ ਰਿਹਾ ਹੈ। ਨਗਰ ਨਿਗਮ ਦਫ਼ਤਰ ਦੇ ਵਿੱਚ ਬੀਜੇਪੀ ਦੇ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿੱਥੇ ਬੀਜੇਪੀ ਦੀ ਪਹਿਲਾਂ ਪੁਲਿਸ ਦੇ ਨਾਲ ਝੜਪ ਹੋਈ ਆ, ਹੁਣ ਇਸ ਦੌਰਾਨ ਨਗਰ ਨਿਗਮ ਦੇ ਦਫ਼ਤਰ ਪਹੁੰਚੇ ਨੇ ਭਾਜਪਾ ਦੇ ਵਰਕਰ। ਦਿੱਲੀ ਨਗਰ ਨਿਗਮ 'ਚ ਜ਼ੋਰਦਾਰ ਹੰਗਾਮਾ, ਬੀਜੇਪੀ ਨੇ ਹਾਊਸ ਅੰਦਰ ਜ਼ੋਰਦਾਰ ਪ੍ਰਦਰਸ਼ਨ ਕੀਤਾ ਹੈ। ਮਿੱਟੀ ਦੇ ਘੜੇ ਲੈ ਕੇ ਬੀਜੇਪੀ ਦੇ ਵਰਕਰ ਅੰਦਰ ਪਹੁੰਚ ਗਏ ਨੇ, ਬੀਜੇਪੀ ਕੌਂਸਲਰ ਹਾਊਸ 'ਚ ਪਹੁੰਚ ਗਏ ਨੇ। ਜਲ ਸੰਕਟ ਨੂੰ ਲੈ ਕੇ ਆਪ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਜਲ ਮੰਤਰੀ ਭੁੱਖ ਹੜਤਾਲ ਕਰਦੀ ਹੈ, ਤਬੀਅਤ ਵਿਗੜ ਜਾਂਦੀ ਹੈ, ਹਸਪਤਾਲ ਭਰਤੀ ਕਰਵਾਉਣਾ ਪੈਂਦਾ ਹੈ, ਜਿਸ ਤੋਂ ਬਾਅਦ ਹੁਣ ਨਗਰ ਨਿਗਮ ਦਫ਼ਤਰ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮਾਨਵ ਯਾਦਵ ਮੇਰੇ ਸਹਿਯੋਗੀ ਦਿੱਲੀ ਤੋਂ ਫੋਨ ਲਾਈਨ ਤੇ ਮੌਜੂਦ ਨੇ। जी मानव, बीजेपी की तरफ से जोरदार हंगामा किया जा रहा है, क्या अपडेट?
देखिए, करीब पिछले 20 दिन से दिल्ली में पानी को लेकर काफी बवाल खड़ा हुआ है। जब तक गर्मी पड़ रही थी, हालांकि आज और कल बारिश जरूर हुई है, थोड़ी राहत गर्मी से मिली है, लेकिन जो जल संकट है वो लगातार बना हुआ है और इसी को लेकर बीजेपी लगातार आम आदमी पार्टी की सरकार पर हमलावर है। आज एमसीडी का सदन बुलाया गया था, उसमें बीजेपी के पार्षद बाकायदा मटके लेकर वहां पर पहुंचे हैं, सदन में प्रदर्शन कर रहे हैं और वे इसका विरोध जता रहे हैं, क्योंकि लगातार आम आदमी पार्टी की सरकार ये आरोप हरियाणा सरकार पर लगा रही है कि हरियाणा सरकार की तरफ से हर रोजाना करीब 100 MCD पानी कम आ रहा है, जिससे 28 से 30 लाख लोग प्रभावित हो रहे हैं।
जी
और इसी को लेकर बीजेपी की आम आदमी पार्टी सरकार पर यह आरोप लगा रही है कि आम आदमी पार्टी का सरकार का जो मैनेजमेंट है पानी को लेकर, जो कुप्रबंधन है, उसके चलते लोग पानी से वंचित रह रहे हैं।
जी
और पिछले 9 साल में आम आदमी पार्टी ने पाइपलाइन के जरिए या कुछ ऐसे कदम नहीं उठाए जिससे कि दिल्ली में गर्मी जब भीषण पड़ती है तो उस समय जल संकट पैदा ना हो। तो इसी को लेकर लगातार
बिल्कुल, लेकिन मानव ये लगातार ब्लेम गेम है, आम आदमी पार्टी हरियाणा को जिम्मेवार ठहरा रही है, बीजेपी आपको जिम्मेवार ठहरा रही है।
हाँ बिल्कुल, देखिए लगातार ये को जिम्मेदार ठहरा हरियाणा में बीजेपी सरकार, आम आदमी पार्टी कहती है कि केंद्र सरकार।
ਠੀਕ ਹੈ ਮਾਨਵ, ਬਹੁਤ ਧੰਨਵਾਦ। ਤਾਂ ਮਾਨਵ ਯਾਦਵ ਸਾਨੂੰ ਜਾਣਕਾਰੀ ਦੇ ਰਹੇ ਸੀ ਦਿੱਲੀ ਤੋਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਗਰ ਨਿਗਮ ਦਫ਼ਤਰ ਦਿੱਲੀ, ਜਿੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਬੀਜੇਪੀ ਦੇ ਕਾਉਂਸਲਰ ਘੜੇ ਲੈ ਕੇ ਅੰਦਰ ਵੜ ਗਏ ਨੇ ਹਾਊਸ ਦੇ ਵਿੱਚ। ਨਗਰ ਨਿਗਮ ਦਫ਼ਤਰ ਦੀਆਂ ਇਹ ਤਸਵੀਰਾਂ, ਜਲ ਸੰਕਟ ਨੂੰ ਲੈ ਕੇ ਲਗਾਤਾਰ ਬੀਜੇਪੀ ਸੰਘਰਸ਼ ਦੇ ਰਾਹ ਤੇ ਲਗਾਤਾਰ ਪ੍ਰੋਟੈਸਟ ਕਰ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਮਿੱਟੀ ਦੇ ਘੜੇ ਲੈ ਕੇ ਹਾਊਸ 'ਚ ਪਹੁੰਚੇ ਨੇ ਬੀਜੇਪੀ ਕਾਉਂਸਲਰ।
ਡਿੰਪਲ, ਡਿੰਪਲ ਜੀ, ਡਿੰਪਲ ਜੀ।